ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ ਤੇ ਹੋਵੋ ਵੀ ਕਿਉਂ ਨਾ, ਕਿਉਂਕਿ ਹੁਣ PUNJAB POLICE ਦੀ ਵੈਕੈਂਸੀ 1746 ਪੋਸਟਾਂ ਆ ਚੁੱਕੀਆਂ ਨੇ ਤੇ ਹਰ ਇੱਕ ਦਾ ਹੁਣ ਸੁਪਨਾ ਹੈ ਕਿ ਉਹਨਾਂ ਦੇ ਤਨ ਉੱਤੇ ਖਾਕੀ ਵਰਦੀ ਹੈ ਜੋ ਉਹ ਸਜ ਜਾਣੀ ਚਾਹੀਦੀ ਹੈ। ਤੇ ਮੈਂ ਤੁਹਾਡਾ ਇਹ ਸੁਪਨਾ ਪੂਰਾ ਕਰਨ ਵਿੱਚ ਪੂਰੀ ਪੂਰੀ ਮਦਦ ਕਰਾਂਗਾ ਤੇ ਇਹ ਦੱਸਾਂਗਾ ਕਿ ਤੁਸੀਂ ਬਿਨਾਂ ਕਿਸੇ ਪੈਸਾ ਖਰਚੇ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਬਿਨਾਂ ਕੋਈ ਪੈਸਾ ਖਰਚੇ ਉਸ ਵਰਦੀ ਨੂੰ ਕਿਵੇਂ ਅਚੀਵ ਕਰ ਸਕਦੇ ਹੋ ਤੇ ਜੋ ਬਾਜ਼ਾਰ ਵਿੱਚ ਲੁੱਟ ਚੱਲ ਰਹੀ ਉਸ ਤੋਂ ਕਿਵੇਂ ਬਚ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਇਹ ਵੀ ਜਾਣਾਂਗੇ ਕਿ ਇਸ ਵਾਸਤੇ ਕਿੰਨੀ ਏਜ ਚਾਹੀਦੀ ਆ, ਫਾਰਮ ਫਿਲਿੰਗ ਵਾਸਤੇ ਕੀ ਕੁਝ ਚਾਹੀਦਾ ਤੇ ਸਿਲੇਬਸ ਇਹਦਾ ਕੀ ਹੈ ਤੇ ਉਸ ਤੋਂ ਬਾਅਦ ਕੱਟ ਆਫ ਕਿੰਨੀ ਜਾਂਦੀ ਹੈ। ਸੋ ਐਡੀਟਰ ਸਾਹਿਬ ਪਿੱਛੇ ਸਲਾਈਡ ਚਲਾ ਦੇਣਗੇ। ਜੋ ਏਜ ਹੈ ਇਹਦੀ, ਉਹ 18 ਤੋਂ 28 ਆਪਾਂ ਨੂੰ ਚਾਹੀਦੀ ਹੁੰਦੀ ਹੈ ਤੇ ਜੋ ਫਾਰਮ ਫਿਲਿੰਗ ਦੀ ਫੀਸ ਆ, ਉਹ ਹੁੰਦੀ ਹੈ 1000 ਰੁਪਏ ਅਤੇ ਜੇਕਰ ਤੁਸੀਂ ਕਿਸੇ ਰਿਜ਼ਰਵ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ ਤਾਂ 500 ਰੁਪਏ ਫੀਸ ਇਸ ਦੀ ਲਈ ਜਾਂਦੀ ਹੈ ਅਤੇ ਏਜ ਦੇ ਵਿੱਚ ਵੀ ਕੈਟਾਗਰੀ ਦੇ ਹਿਸਾਬ ਨਾਲ ਰਿਲੈਕਸੇਸ਼ਨ ਮਿਲ ਜਾਂਦੀ ਹੈ। ਤੇ ਜੋ ਇਸ ਦਾ ਸਿਲੇਬਸ ਹੈ, ਉਸ ਦੇ ਵਿੱਚ ਸਭ ਤੋਂ ਪਹਿਲਾਂ ਜਨਰਲ ਅਵੇਅਰਨੈਸ ਆਉਂਦੀ ਹੈ, ਜੋ ਕਿ 35 ਨੰਬਰ ਦੀ ਆਉਂਦੀ ਹੈ। ਇਸ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਸਿਲੈਕਸ਼ਨ ਲੈਣ ਦੇ ਵਿੱਚ। ਜੋ ਇਹਦੇ ਵਿੱਚ ਵਧੀਆ ਕਰ ਜਾਂਦਾ, ਉਹਦੇ ਮਾਰਕਸ ਆਟੋਮੈਟਿਕਲੀ ਵੱਧ ਜਾਂਦੇ ਆ। ਤੇ ਉਸ ਤੋਂ ਬਾਅਦ ਆਉਂਦਾ ਕੁਆਂਟੀਟੇਟਿਵ ਐਪਟੀਟਿਊਡ, ਜੋ ਕਿ 20 ਮਾਰਕਸ ਦਾ ਆਉਂਦਾ। ਇਹਨੂੰ ਆਪਾਂ ਮੈਥਸ ਕਹਿ ਸਕਦੇ ਹਾਂਗੇ ਸਿੰਪਲ ਲੈਂਗੁਏਜ ਦੇ ਵਿੱਚ। ਤੇ ਇਹ ਤੋਂ ਬਾਅਦ ਮੈਂਟਲ ਸਕਿੱਲਸ ਹੁੰਦੀ ਹੈ, ਜਿਹਨੂੰ ਆਪਾਂ ਰੀਜ਼ਨਿੰਗ ਕਹਿੰਦੇ ਆ, ਉਹ ਵੀ 20 ਮਾਰਕਸ ਦੀ ਆਉਂਦੀ ਹੈ। ਤੇ ਫਿਰ ਦੋ ਲੈਂਗੁਏਜਸ ਹੁੰਦੀਆਂ ਨੇ, ਪੰਜਾਬੀ ਤੇ ਇੰਗਲਿਸ਼, ਉਹ ਹੁੰਦੀ ਹੈ 10 10 ਮਾਰਕਸ ਦੀ ਤੇ ਕੰਪਿਊਟਰ ਆਪਾਂ ਨੂੰ 5 ਮਾਰਕਸ ਦਾ ਆਉਂਦਾ। ਤੇ ਇਹ ਆਪਣਾ ਮੇਨ ਪੇਪਰ ਹੁੰਦਾ ਜੋ ਕਿ 100 ਮਾਰਕਸ ਦਾ ਬਣ ਜਾਂਦਾ। ਤੇ ਫਿਰ ਇੱਕ ਪੰਜਾਬੀ ਕੁਆਲੀਫਾਈਂਗ ਦਾ ਪੇਪਰ ਹੁੰਦਾ ਜੋ ਕਿ 50 ਮਾਰਕਸ ਦਾ ਹੁੰਦਾ ਤੇ ਉਹ ਬੜਾ ਸੌਖਾ ਹੁੰਦਾ। ਉਹਦੇ ਵਿੱਚ ਹਫ਼ਤੇ ਦੇ ਦਿਨ ਹੋ ਗਏ ਜਾਂ ਕੁਝ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹ ਸਿਰਫ ਕੁਆਲੀਫਾਈ ਕਰਨ ਵਾਸਤੇ ਹੁੰਦਾ। ਤੇ ਉਸ ਤੋਂ ਬਾਅਦ ਇੱਕ ਫਿਜ਼ੀਕਲ ਟੈਸਟ ਹੁੰਦਾ, ਜਿਹਦੇ ਵਿੱਚ ਤੁਹਾਡੀ ਰੇਸ ਹੁੰਦੀ ਹੈ, ਤੁਹਾਡਾ ਲੌਂਗ ਜੰਪ ਹੁੰਦਾ, ਤੁਹਾਡਾ ਹਾਈ ਜੰਪ ਹੁੰਦਾ ਤੇ ਤੁਹਾਡਾ ਉਸ ਤੋਂ ਬਾਅਦ ਮੈਡੀਕਲ ਤੇ ਫਿਰ ਡਾਕੂਮੈਂਟ ਵੈਰੀਫਿਕੇਸ਼ਨ। ਸੋ ਇੰਨਾ ਕੁ ਪ੍ਰੋਸੈਸ ਹੈ ਤੇ ਤੁਸੀਂ ਇਸ ਪ੍ਰੋਸੈਸ ਨੂੰ ਬਿਨਾਂ ਕੁਝ ਪੈਸਾ ਖਰਚੇ ਵੀ ਅਚੀਵ ਕਰ ਸਕਦੇ ਹੋ। ਮੈਂ ਤੁਹਾਨੂੰ ਦੱਸਾਂਗਾ ਕਿਵੇਂ। ਸੋ ਸਭ ਤੋਂ ਪਹਿਲਾਂ ਆਪਾਂ ਇਹਦੀ ਕੱਟ ਆਫ ਜਾਣ ਲਈਏ। ਜੋ ਇਸ ਸਾਲ ਇਹਦੀ 24 ਦੇ ਵਿੱਚ ਕੱਟ ਆਫ ਗਈ ਸੀ, ਉਹ 71 ਪੁਆਇੰਟ ਕੁਝ ਗਈ ਸੀਗੀ ਐਗਜ਼ਾਮ ਤੋਂ ਬਾਅਦ ਰਿਟਨ ਤੋਂ ਅਤੇ 77 ਪੁਆਇੰਟ ਕੁਝ ਗਈ ਹੈ ਫਿਜ਼ੀਕਲ ਤੋਂ ਬਾਅਦ। ਜਾਣੀ ਕਿ ਇਹ ਆਪਾਂ ਲੜਕਿਆਂ ਦੀ ਗੱਲ ਕਰ ਰਹੇ ਹਾਂ ਤੇ ਲੜਕੀਆਂ ਦੀ 65 ਦੇ ਅਰਾਊਂਡ ਗਈ ਸੀ। ਤੇ ਜੋ ਤੁਸੀਂ ਇਸ ਦੀ ਤਿਆਰੀ ਕਿੱਦਾਂ ਕਰ ਸਕਦੇ ਹੋ, ਇਹ ਮੈਂ ਤੁਹਾਨੂੰ ਦੱਸਦਾ। ਇਸ ਵਾਸਤੇ ਤੁਸੀਂ ਕੋਈ ਵੀ ਆਪਣੇ ਇੱਥੇ ਪਬਲੀਕੇਸ਼ਨ ਸਿਰਫ ਦੋ ਤਿੰਨ ਨੇ, ਆਪਾਂ ਬਸ ਉਸ ਦੀ 200, 300 ਦੀ, ਜਾਂ ਤੁਸੀਂ ਕਿਸੇ ਫਰੈਂਡ ਤੋਂ ਵੀ ਉਹ ਬੁੱਕ ਲੈ ਸਕਦੇ ਹੋ ਜਿਸ ਨੇ ਪਿਛਲੇ ਸਾਲ ਤਿਆਰੀ ਕੀਤੀ ਹੋਵੇ। ਸਾਰਾ ਐਗਜ਼ਾਮ ਉਸ ਵਿੱਚੋਂ ਹੀ ਆਉਂਦਾ ਹੈ। ਜੋ ਆਪਾਂ ਕਲਾਸਾਂ ਲਗਾ ਕੇ ਹੋਰ ਕਿਤੇ ਟਾਈਮ ਲਗਾਉਂਦੇ ਆ, ਉਹ ਸਿਰਫ ਆਪਣਾ ਪੈਸੇ ਖਰਚਣ ਦਾ ਇੱਕ ਢੰਗ ਹੁੰਦਾ। ਆਪਾਂ ਨੂੰ ਉਹ ਪੈਸੇ ਖਰਚਣ ਦੀ ਕੋਈ ਲੋੜ ਨਹੀਂ। ਜੇਕਰ ਤੁਸੀਂ ਕਿਸੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਤਾਂ ਜੇਕਰ ਤੁਸੀਂ ਮੇਰੀਆਂ ਗੱਲਾਂ ਨੂੰ ਫੋਲੋ ਕਰੋਗੇ ਤਾਂ ਤੁਹਾਡੇ 85 ਪਲੱਸ, 90 ਪਲੱਸ ਮਾਰਕਸ ਬਿਲਕੁਲ ਆ ਜਾਣਗੇ ਤੇ ਪਹਿਲਾਂ ਵੀ ਮੈਂ ਦੇਖਿਆ ਆਏ ਨੇ। ਤੇ ਇਸ ਵਾਸਤੇ ਬਸ ਇੱਕ ਡੈਡੀਕੇਸ਼ਨ ਚਾਹੀਦੀ ਹੈ ਤੁਹਾਨੂੰ, ਬਾਕੀ ਸਭ ਚੀਜ਼ਾਂ ਹੋ ਜਾਂਦੀਆਂ। ਤੁਹਾਨੂੰ ਸਿਰਫ ਇੱਕ ਬੁੱਕ ਚਾਹੀਦੀ ਹੈ ਤੇ ਇਹਦੀ ਜੋ ਗਾਈਡੈਂਸ ਆਪਾਂ ਵੀਕਲੀ ਪਲਾਨਸ ਬਣਾ ਕੇ ਦਿੰਦੇ ਰਹਾਂਗੇ। ਸੋ ਤੁਸੀਂ ਚੈਨਲ ਨਾਲ ਬਣੇ ਰਹੋ, ਕਿਉਂਕਿ ਆਪਾਂ ਇਸ ਚੈਨਲ ਤੇ ਹਰ ਗਵਰਨਮੈਂਟ ਐਗਜ਼ਾਮ ਦੇ ਨਾਲ ਸੰਬੰਧਿਤ ਗਾਈਡੈਂਸ, ਜੋ ਪ੍ਰੋਗਰਾਮ ਨੇ ਆਪਣੇ, ਨੋਟਸ ਵਗੈਰਾ ਹੋ ਗਏ ਜਾਂ ਕੋਈ ਵੀ ਚੀਜ਼ਾਂ ਨੇ, ਆਪਾਂ ਚਲਾਉਂਦੇ ਰਹਿੰਦੇ ਹਾਂ। ਸੋ ਇੱਕ ਬੁੱਕ ਬਸ ਤੁਸੀਂ ਖਰੀਦਣੀ ਹੋਵੇਗੀ, ਉਸ ਤੋਂ ਬਾਅਦ ਤੁਹਾਡੇ ਭਾਈ ਦਾ ਸਾਰਾ ਕੰਮ ਹੈ। ਆਪਾਂ ਉਹਦੇ ਵਿੱਚੋਂ ਇੱਕ ਵੀ ਪੈਸਾ ਨਹੀਂ ਲੈਣਾ ਹੈਗਾ, ਆਪਾਂ ਕਿਸੇ ਬੁੱਕ ਨੂੰ ਪ੍ਰਮੋਟ ਨਹੀਂ ਕਰਦੇ। ਤੁਸੀਂ ਕੋਈ ਵੀ ਬੁੱਕ ਲੈ ਲਓ, ਬਸ ਕਾਂਸਟੇਬਲ ਨਾਲ ਸੰਬੰਧਿਤ ਹੋਵੇ, ਤੁਹਾਨੂੰ ਮਾਰਕੀਟ 'ਚ ਜਦੋਂ ਜਾਓਗੇ ਮਿਲ ਜਾਏਗੀ। ਸੋ ਜੇਕਰ ਤੁਸੀਂ ਗਵਰਨਮੈਂਟ ਜੌਬ ਪ੍ਰਾਪਤ ਕਰਨਾ ਚਾਹੁੰਦੇ ਹੋ ਤੇ ਉਹਦੇ ਬਾਰੇ ਹਰ ਅਪਡੇਟ ਚਾਹੁੰਦੇ ਹੋ ਤਾਂ ਚੈਨਲ ਨਾਲ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਣੇ ਕਿਸੇ ਭੈਣ ਭਰਾ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਸਕੇ। ਤੇ ਆਪਣਾ ਮੇਨ ਮੋਟਿਵ ਇਹੀ ਆ ਕਿ ਕੋਈ ਪੈਸਾ ਹੋ ਗਿਆ ਜਾਂ ਕੋਈ ਗਾਈਡੈਂਸ ਹੋ ਗਈ ਜਾਂ ਕੋਈ ਵੀ ਚੀਜ਼ ਤੁਹਾਡੇ ਰਾਹ ਦੇ ਵਿੱਚ ਰੋੜਾ ਬਿਲਕੁਲ ਨਾ ਬਣੇ। ਸੋ ਦੇਖਦੇ ਰਹੋ ਤੁਸੀਂ ਤੁਹਾਡਾ ਆਪਣਾ ਚੈਨਲ ਤੇ ਮਿਲਾਂਗੇ ਅਗਲੀ ਵਾਰ ਅਗਲੀ ਵੀਡੀਓ ਨਾਲ। ਉਦੋਂ ਤੱਕ thank you, ਧੰਨਵਾਦ।